ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਬਰਕਤਾਂ ਰੁੱਸ ਗਈਆਂਭਾਗ ਤੀਜਾ, ਜਿਸ ਨੂੰ ਲਿਖਿਆ ਹੈ ਗੁਰਜੀਤ ਕੌਰ ਜੀ ਨੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ ਜੀ। ਚਰਨ ਕੌਰ ਨੇ ਨੌਂ ਵਜੇ ਨੂੰ ਸਾਰਾ ਕੰਮ ਨਿਬੇੜ ਲਿਆ, ਕਿਉਂਕਿ ਅੱਜ ਉਸਨੇ ਸ਼ਹਿਰ ਨੂੰ ਜਾਣਾ ਸੀ ਤੇ ਫਿਰ ਦੁਪਹਿਰ ਨੂੰ ਆਪਣੀ ਮਾਂ ਨੂੰ ਮਿਲਣ ਜਾਣ ਦੀ ਖੁਸ਼ੀ ਵਿੱਚ ਉਸਦੇ ਪੈਰ ਭੁੰਜੇ ਨਹੀਂ ਲੱਗ ਰਹੇ ਸੀ। ਚਾਹ ਬਣਾ ਕੇ ਜਦ ਉਹ ਜੀਤੀ ਨੂੰ ਉਠਾਉਂਦੀ ਹੈ ਤੇ ਆਖਦੀ ਹੈ, ਅੱਜ ਸੰਨੀ ਮੈਰ ਲਾ ਦਿੱਤੀ ਤੇ ਧਾਰਾਂ ਤੇਰੇ ਬਾਪੂ ਨੇ ਕੱਢ ਲਈਆਂ ਨੇ, ਤੂੰ ਬਾਅਦ ਵਿੱਚ ਘਰ ਹੀ ਰਹੀਂ, ਕਿਤੇ ਬਾਹਰ ਨਾ ਜਾਈਂ, ਪਾਣੀ ਰਹਿ ਗਿਆ ਉਹ ਪਿਲਾ ਦੇਈਂ। ਮੈਂ ਹੁਣ ਰੋਟੀ ਬਣਾਉਣ ਲੱਗੀ ਹਾਂ, ਉੱਠ ਪਈ ਮੇਰਾ ਪੁੱਤ, ਮੈਂ ਫਿਰ ਤਿਆਰ ਹੋ ਕੇ ਜਾਣਾ ਵੀ ਹੈ। ਇਹ ਆਖ ਕੇ ਉਹ ਰੋਟੀ ਬਣਾਉਣ ਲੱਗ ਜਾਂਦੀ ਹੈ ਤੇ ਵਿੱਚ ਵਿੱਚ ਦੀ ਜੀਤੀ ਨੂੰ ਆਵਾਜ਼ ਦਿੰਦੀ ਹੈ, ਉੱਠ ਪੈ ਪੁੱਤ। ਜਦ ਤੱਕ ਜੀਤੀ ਆਵਾਜ਼ ਨਹੀਂ ਦਿੰਦਾ, ਉਹ ਆਵਾਜ਼ਾਂ ਮਾਰਦੀ ਰਹਿੰਦੀ ਹੈ। ਜੀਤੀ ਚਾਹ ਲੈ ਕੇ ਆਪਣੇ ਬਾਪੂ ਕੋਲ ਚਲਾ ਜਾਂਦਾ ਹੈ ਤੇ ਆਖਦਾ ਹੈ, ਅੱਜ ਬੇਬੇ 'ਚ ਇੰਨੀ ਤੇਜ਼ੀ ਕਿੱਥੋਂ ਆ ਗਈ? ਤਾਂ ਉਹ ਅੱਗੋਂ ਆਖਦਾ ਹੈ, ਅੱਜ ਬਈ ਉਹਨੇ ਪੇਕਿਆਂ ਨੂੰ ਜਾਣਾ ਹੈ, ਮੈਨੂੰ ਵੀ ਆਖ ਦਿੱਤਾ ਗਿਆ ਕਿ ਮੈਨੂੰ ਸ਼ਹਿਰੋਂ ਸਾਰਾ ਸਮਾਨ ਦਵਾਉਣ ਤੋਂ ਬਾਅਦ ਉਧਰੋਂ ਹੀ ਬੱਸ ਚੜ੍ਹਾ ਦੇਈਂ। ਮੈਂ ਹੁਣ ਚਾਰ ਦਿਨ ਰਹਿ ਕੇ ਆਉਣਾ ਹੈ, ਨਾਲੇ ਇੱਕ ਤਾਂ ਬੇਬੇ ਦਾ ਸੂਟ ਲੈਣਾ ਹੈ, ਦੂਜਾ ਘਰ ਦਾ ਸੌਦਾ ਲੈ ਕੇ ਮੈਂ ਇੱਧਰ ਨੂੰ ਆ ਜਾਣਾ ਹੈ। ਫਿਰ ਚਾਰ ਦਿਨ ਆਪਾਂ ਨੂੰ ਕਰਨਾ ਪੈਣਾ ਸਾਰਾ ਕੁਝ। ਇਹ ਸੁਣ ਕੇ ਜੀਤੀ ਆਖਦਾ ਹੈ, ਲੈ ਬਾਪੂ, ਰੋਟੀ ਦਾ ਕਿਵੇਂ ਸਰੂ ਭਲਾਂ ਦੀ, ਆਪਣੀ ਬੇਬੇ ਨੂੰ ਪੁੱਛ। ਇਹ ਗੱਲ ਸੁਣ ਕੇ ਉਹ ਆਪਣੀ ਮਾਂ ਕੋਲ ਆਉਂਦਾ ਹੈ ਤੇ ਆਖਦਾ ਹੈ, ਬੇਬੇ ਤੂੰ ਚਾਰ ਦਿਨ ਲਾ ਕੇ ਆਉਣੇ ਨੇ, ਰੋਟੀ ਕਿੱਥੋਂ ਖਾਣੀ ਹੈ ਅਸੀਂ? ਤੂੰ ਨਾਨੀ ਨੂੰ ਇੱਥੇ ਬੁਲਾ ਲੈ। ਇਹ ਸੁਣ ਕੇ ਚਰਨ ਕੌਰ ਹੱਸਦੀ ਹੋਈ ਆਖਦੀ ਹੈ, ਨਾ ਹੁਣ ਆਪਣੀ ਮਾਂ ਨੂੰ ਮਿਲਣ ਵੀ ਨਾ ਜਾਵਾਂ, ਮੇਰਾ ਵੀ ਦਿਲ ਕਰਦਾ ਹੈ ਆਪਣੇ ਭਰਾ ਭਰਜਾਈ ਨੂੰ ਮਿਲਾਂ। ਕੋਈ ਨੇ ਤੇਰੇ ਬਾਪੂ ਨੇ ਕਰ ਲੈਣਾ ਸਾਰਾ ਕੰਮ, ਬਹੁਤਾ ਔਖਾ ਨਾ ਹੋ। ਤਾਂ ਸੀਤੋ ਤਾਈ ਬਣਾ ਜਾ ਕਰੂ ਰੋਟੀ, ਮੈਂ ਫੋਨ ਕਰ ਦੂੰ ਉਸਨੂੰ। ਬੇਬੇ ਤੂੰ ਅੱਜ ਜਾ ਕੇ ਭਲਕ ਨੂੰ ਆ ਜਾਈਂ। ਲੈ ਮੈਂ ਵੀ ਸੁੱਖ ਦਾ ਸਾਹ ਲੈ ਲਵਾਂ। ਤੂੰ ਏਦਾਂ ਕਰ, ਤੇਰੇ ਬਾਪੂ ਨੂੰ ਕੇ ਕਹਿ ਵੀ ਤਿਆਰ ਹੋਵੇ, ਰੋਟੀ ਬਾਅਦ ਚ ਖਾ ਲੂਗਾ। ਤੂੰ ਨਾਲੇ ਆਹ ਪਿੰਨੀਆਂ ਖਾ ਲਿਆ ਕਰੀਂ ਚਾਹ ਨਾਲ, ਤੇ ਬਹੁਤੀ ਗੱਲ ਹੋਈ ਤਾਂ ਹੱਟੀ ਤੋਂ ਕੁਝ ਲਿਆ ਕੇ ਖਾਣ ਨੂੰ ਖਾ ਲੈਣਾ। ਇੰਨੇ ਨੂੰ ਮੋਹਣਾ ਰਸੋਈ ਵਿੱਚ ਗਲਾਸ ਰੱਖਣ ਲਈ ਆਉਂਦਾ ਹੈ ਤੇ ਚਰਨ ਕੌਰ ਆਖਦੀ ਹੈ, ਤੁਸੀਂ ਤਿਆਰ ਹੋ ਜਾਓ, ਇੰਨੇ 'ਚ ਏਦਾਂ ਹੀ ਕਰੀ ਜਾਣਾ ਇਹਨੇ ਤਾਂ। ਮੋਹਣਾ ਆਖਦਾ ਹੈ, ਇਹਨੂੰ ਵੀ ਨਾਲ ਹੀ ਲੈ ਜਾ। ਜੀਤੀ ਆਖਦਾ ਹੈ, ਨਹੀਂ ਬਾਪੂ, ਫਿਰ ਤੂੰ ਇਕੱਲਾ ਰਹਿ ਜਾਏਂਗਾ, ਮੈਂ ਫੇਰ ਕਦੇ ਜਾਵਾਂਗਾ। ਮੋਹਣਾ ਆਖਦਾ ਹੈ, ਕੋਈ ਨਾ, ਬਾਪੂ ਦਾ ਕੀ ਵੈ, ਬਾਪੂ ਨੂੰ ਤਾਂ ਕੋਈ ਮਰਜ਼ੀ ਰੋਟੀਆਂ ਬਣਾ ਕੇ ਦੇ ਦੇਊ। ਇਹ ਸੁਣ ਕੇ ਚਰਨ ਕੌਰ ਆਖਦੀ ਹੈ, ਤਾਂ ਹੀ ਮੈਂ ਆਪਣੇ ਪੁੱਤਰ ਨੂੰ ਨਾਲ ਨਹੀਂ ਲੈ ਕੇ ਜਾਂਦੀ। ਤੂੰ ਪਿੱਛੋਂ ਨਿਗਾਹ ਰੱਖਣੀ ਹੈ ਆਪਣੇ ਪਿਓ ਦੀ। ਦੇਖਿਆ, ਬੰਦੇ ਇੱਕ ਮੌਕਾ ਵੀ ਨਹੀਂ ਛੱਡਦੇ। ਇਹਨਾਂ ਦਾ ਵੱਸ ਚੱਲੇ ਤਾਂ ਘਰ 'ਚ ਦੂਜੀ ਜਨਾਨੀ ਲੈ ਆਉਣ, ਸਾਡੇ ਹੁੰਦੇ ਹੋਏ ਵੀ। ਲੈ, ਤੂੰ ਤਾਂ ਗੁੱਸਾ ਕਰ ਗਈ, ਮੈਂ ਤਾਂ ਮਜ਼ਾਕ ਕਰਦਾ ਸੀ। ਆਹੋ, ਪਤਾ ਹੈ ਤੁਹਾਡੇ ਮਜ਼ਾਕ ਦਾ। ਦੇਖਿਆ ਪੁੱਤ, ਇਹ ਹੁੰਦੀ ਹੈ ਜਨਾਨੀ, ਤੂੰ ਸੋਚ ਸਮਝ ਕੇ ਵਿਆਹ ਕਰਵਾਈਂ। ਕਿਸੇ ਸਮੇਂ ਤੂੰ ਵੀ ਯਾਦ ਕਰੇਂਗਾ ਕਿ ਪਿਓ ਤੇਰਾ ਸਹੀ ਕਹਿੰਦਾ ਸੀ। ਇਹ ਗੱਲ ਸੁਣ ਕੇ ਚਰਨ ਕੌਰ ਆਖਦੀ ਹੈ, ਅੱਛਾ ਜੀ, ਤੁਸੀਂ ਵਿਆਹ ਕਰਵਾ ਕੇ ਪਛਤਾ ਰਹੇ ਹੋ? ਨਹੀਂ ਨਹੀਂ, ਮੈਂ ਤਾਂ ਬਹੁਤ ਖੁਸ਼ ਹਾਂ। ਆਹ ਦੇਖ ਮੇਰੇ ਪੁੱਤ, ਮੇਰੇ ਚਿਹਰੇ ਤੇ ਤੈਨੂੰ ਖੁਸ਼ੀ ਨਹੀਂ ਝਲਕ ਰਹੀ? ਪਤਾ ਚੱਲ ਰਿਹਾ ਹੋਣਾ ਪੁੱਤ। ਖੁਸ਼ ਹੋ ਕੇ ਆਖਦਾ ਹੈ, ਬਸ ਬਸ ਬਾਪੂ, ਲੱਗ ਗਿਆ ਪਤਾ ਤੂੰ ਕਿੰਨਾ ਖੁਸ਼ ਹੈ। ਇਹ ਸੁਣ ਮੈਂ ਦੋਨੋਂ ਪਿਓ ਪੁੱਤ ਹੱਸ ਪੈਂਦੇ ਨੇ ਤੇ ਚਰਨ ਕੌਰ ਦੋਨਾਂ ਨੂੰ ਇੱਕ ਪਾਸੇ ਹੋਇਆਂ ਨੂੰ ਦੇਖ ਕੇ ਆਖਦੀ ਹੈ, ਕੋਈ ਨਾ, ਮੇਰੀ ਨੂੰਹ ਨੂੰ ਆ ਲੈਣ ਦੇ, ਮੈਂ ਵੀ ਗਿਣ ਗਿਣ ਬਦਲੇ ਲੈਣੇ ਨੇ। ਜੀਤੀ ਆਖਦਾ ਹੈ, ਬੇਬੇ, ਬਾਪੂ ਨੂੰ ਤਾਂ ਮਾੜਾ ਮੋਟਾ ਰੋਟੀ ਟੁੱਕ ਕਰਨਾ ਆਉਂਦਾ ਹੈ, ਤੂੰ ਮੇਰਾ ਸੋਚ, ਮੈਂ ਤਾਂ ਭੁੱਖਾ ਹੀ ਮਰ ਜੂੰ। ਇਹ ਗੱਲ ਸੁਣ ਕੇ ਚਰਨ ਕੌਰ ਆਖਦੀ ਹੈ, ਸੁੱਖ ਦੇ ਬੋਲ ਮੂੰਹੋਂ ਬੋਲ, ਐਦਾਂ ਨਹੀਂ ਕਹੀਦਾ ਬੋਲੀਦਾ, ਮੇਰੇ ਹੁੰਦਿਆਂ ਮੈਂ ਆਪਣੇ ਪੁੱਤ ਨੂੰ ਭਲਾ ਭੁੱਖਾ ਕਿਵੇਂ ਰਹਿਣ ਦੇਵਾਂਗੀ। ਚਲੋ ਤੁਸੀਂ ਤਿਆਰ ਹੋ ਜਾਓ, ਫਿਰ ਮੈਂ ਰੋਟੀ ਪਾ ਕੇ ਲੈ ਆਉਂਦੀ ਹਾਂ, ਫਿਰ ਆਪਾਂ ਜਾਣਾ ਵੀ ਹੈ। ਰੋਟੀ ਖਾ ਕੇ ਮੋਹਣਾ ਤੇ ਚਰਨ ਕੌਰ ਸ਼ਹਿਰ ਨੂੰ ਚਲੇ ਜਾਂਦੇ ਨੇ। ਜੀਤੀ ਤੇ ਮੋਹਣੇ ਨੂੰ ਪਿੱਛੋਂ ਰੋਟੀ ਟੁੱਕ ਦਾ ਬੜਾ ਔਖਾ ਹੁੰਦਾ ਹੈ ਤੇ ਪੇਕਿਓਂ ਆਈ ਤਾਈ ਇੱਕ ਦਿਨ ਗੇੜਾ ਮਾਰਦੀ ਹੋਈ ਮੋਹਣੇ ਨੂੰ ਕਹਿ ਕੇ ਜਾਂਦੀ ਹੈ ਕਿ ਚਰਨ ਕੌਰ ਨੂੰ ਆਵਾਜ਼ਾਂ ਮਾਰਦੀ ਹੈ। ਮੋਹਣਾ ਆਖਦਾ ਹੈ ਕਿ ਬਹਿ ਜਾ ਤਾਈ, ਚਰਨ ਕੌਰ ਤਾਂ ਪੇਕੇ ਗਈ ਹੋਈ ਹੈ। ਤਾਈ ਆਖਦੀ ਹੈ, ਭਲਾਂ ਦੀ ਕਦੋਂ ਤੱਕ ਆਊ ਵਾਪਸ? ਮੋਹਣਾ ਕਹਿੰਦਾ, ਤਾਈ ਕੱਲ੍ਹ ਤੱਕ ਆ ਜਾਵੇਗੀ, ਕਹਿ ਕੇ ਤਾਂ ਸਾਨੂੰ ਚਾਰ ਦਿਨਾਂ ਗਈ ਹੈ, ਪਰ ਉਹਦਾ ਉੱਥੇ ਦਿਲ ਨਹੀਂ ਬਾਹਲਾ ਚਿਰ ਲੱਗਦਾ ਜੀਤੀ ਤੋਂ ਬਗੈਰ। ਨਾਲੇ ਤੂੰ ਸੁਣਾ, ਕਦੋਂ ਆਈ ਤਾਈ? ਤਾਈ ਆਖਦੀ ਹੈ, ਅੱਜ ਹੀ ਆਈ ਆਂ, ਸੋਚਿਆ ਚਰਨ ਕੌਰ ਨੂੰ ਮਿਲ ਆਵਾਂ। ਜਾ ਜੀਤੀ, ਚਾਹ ਬਣਾ ਕੇ ਲੈ ਕੇ ਆ ਤਾਈ ਲਈ। ਤਾਈ ਆਖਦੀ, ਨਾ ਨਾ, ਚਾਹ ਦੀ ਖੇਚਲ ਨਾ ਕਰੀਂ। ਮੋਹਣਾ ਆਖਦਾ ਹੈ, ਲੈ ਤਾਈ, ਤੇਰੇ ਬਹਾਨੇ ਮੈਨੂੰ ਵੀ ਪੀਣ ਨੂੰ ਮਿਲ ਜਾਊ। ਜੀਤੀ ਅੰਦਰ ਚਾਹ ਬਣਾਉਣ ਜਾਂਦਾ ਹੈ ਤਾਂ ਤਾਈ ਤੇ ਮੋਹਣਾ ਆਪਣੀਆਂ ਗੱਲਾਂ ਛੇੜ ਕੇ ਬਹਿ ਜਾਂਦੇ ਨੇ। ਤਾਈ ਆਖਦੀ ਹੈ, ਭਲਾਂ ਦੀ ਹੈ ਕੀ ਜ਼ਿੰਦਗੀ, ਅੱਗ ਲੱਗੇ ਸਮਝ ਨਹੀਂ ਆਉਂਦੀ। ਪੇਕਾ ਘਰ ਸਵਾਰ ਕੇ ਸਵਾਰ ਕੇ ਜਨਾਨੀ ਆ ਜਾਂਦੀ ਹੈ, ਜਦ ਉੱਥੋਂ ਦਾ ਮੋਹ ਵੱਧ ਪਿਆਰ ਵੱਧ ਜਾਂਦਾ ਹੈ ਤਾਂ ਘਰ ਦੇ ਅੱਗੇ ਤੋਰ ਦਿੰਦੇ ਨੇ। ਅੱਗੋਂ ਵੀ ਜੇਕਰ ਜੀਵਨ ਸਾਥੀ ਚੱਜ ਦਾ ਮਿਲੇ ਤਾਂ ਜ਼ਿੰਦਗੀ ਸੌਖੀ ਹੈ, ਨਹੀਂ ਤਾਂ ਸਾਰੀ ਉਮਰ ਹੀ ਤਰਸੇਵਾਂ ਹੀ ਰਹਿੰਦਾ ਹੈ।
ਹੁਣ ਪੇਕਿਆਂ ਦੀ ਜਾ ਕੇ ਆਈ ਆਂ। ਭਰਜਾਈਆਂ ਬੋਲਦੀਆਂ ਤੇ ਨੇ, ਪਰ ਦੋ ਦਿਨ ਤੋਂ ਵੱਧ ਜੇਕਰ ਉਹਨਾਂ ਨੂੰ ਰੋਟੀ ਦੇਣੀ ਪੈ ਜਾਵੇ ਤਾਂ ਘੂਰ-ਘੂਰ ਕੇ ਦੇਖਣ ਲੱਗ ਜਾਂਦੀਆਂ ਨੇ। ਸੋਚਦੀ ਹਾਂ, ਕੀ ਹੈ ਦੋ ਘਰਾਂ ਦੀ ਮਾਲਕੀ, ਔਰਤਾਂ ਦੀ ਹੱਕ ਇੱਕ ਵੀ ਨਹੀਂ ਰਹਿੰਦਾ। ਪਤਾ ਨਹੀਂ ਰੀਤ ਕਿਸਨੇ ਬਣਾਈ ਹੈ ਇਹ। ਇਹ ਗੱਲ ਸੁਣ ਕੇ ਮੋਹਣਾ ਆਖਦਾ ਹੈ, ਤਾਂ ਇਹ ਗੱਲ ਤਾਂ ਤੇਰੀ ਸਹੀ ਹੈ। ਮਰਦਾਂ ਨੂੰ ਵੀ ਬਸ ਉਸੇ ਘਰ 'ਚ ਹੀ ਰੱਖ ਲਿਆ ਜਾਂਦਾ ਹੈ, ਪਰ ਜ਼ਿੰਦਗੀ ਉਹਨਾਂ ਦੀ ਵੀ ਕੱਖ ਦੀ ਨਹੀਂ ਰਹਿੰਦੀ। ਜੇਕਰ ਉਹ ਆਪਣੀ ਮਾਂ ਦਾ ਮਾਂ ਦੀ ਸੁਣਦਾ ਹੈ ਤਾਂ ਘਰ ਵਾਲੀ ਗੁੱਸੇ ਹੁੰਦੀ ਹੈ, ਜੇਕਰ ਘਰ ਵਾਲੀ ਦੀ ਸੁਣਦਾ ਹੈ ਤਾਂ ਮਾਂ ਗੁੱਸੇ ਹੁੰਦੀ ਹੈ। ਬਸ ਇਸੇ ਹੀ ਘੁੰਮਣ ਘੇਰੀ 'ਚ ਬੁਢਾਪਾ ਆ ਜਾਂਦਾ ਹੈ ਤੇ ਇੰਨੇ ਨੂੰ ਉਧਰੋਂ ਆਵਾਜ਼ ਪੈ ਜਾਂਦੀ ਹੈ ਤੇ ਵਾਪਸ ਮੁੜਨਾ ਵੀ ਜ਼ਰੂਰੀ ਹੋ ਜਾਂਦਾ ਹੈ। ਮੈਂ ਤਾਂ ਮੋਹਣਿਆ ਕਦੇ ਕਦਾਈਂ ਸੋਚਦੀ ਹੁੰਨੀ ਆਂ ਵੀ ਬੰਦੇ ਦੇ ਵੀ ਹੱਥ ਵੱਸ ਜੇਕਰ ਕੁਝ ਹੈ ਤਾਂ ਉਹ ਖਿਆਲੀ ਘੋੜੇ ਹੀ ਨੇ, ਜਿਨ੍ਹਾਂ ਮਗਰ ਲੱਗ ਕੇ ਉਹ ਸਾਰੀ ਜ਼ਿੰਦਗੀ ਭੱਜਦਾ ਫਿਰਦਾ ਰਹਿੰਦਾ ਹੈ। ਇੰਨੇ ਨੂੰ ਜੀਤੀ ਚਾਹ ਬਣਾ ਕੇ ਲੈ ਆਉਂਦਾ ਹੈ ਤੇ ਤਾਈ ਉਸਨੂੰ ਅਸੀਸ ਦਿੰਦੀ ਹੋਈ ਆਖਦੀ ਹੈ, ਜਿਉਂਦਾ ਰਹਿ ਪੁੱਤ, ਪਰ ਇੱਕ ਗੱਲ ਯਾਦ ਰੱਖੀਂ ਆਪਣੀ ਤਾਈ ਦੀ, ਮਾਂ ਪਿਓ ਅੱਗੇ ਲੱਖ ਬੁਰਾ ਕਹਿਣ, ਭਾਵੇਂ ਲੱਖ ਬੁਰੇ ਹੋ ਜਾਣ, ਪਰ ਤੂੰ ਇਹਨਾਂ ਦੀ ਸੇਵਾ ਕਰਨੀ ਹੈ। ਜਨਾਨੀ ਮਗਰ ਨਾ ਲੱਗੀਂ, ਆਪਦੇ ਮਨ ਦੀ ਕਰੀਂ। ਦੇਖ, ਜੇਕਰ ਘਰ ਨੂੰ ਜੋੜ ਕੇ ਰੱਖਣਾ ਹੈ ਤਾਂ ਇੰਨਾ ਕੁ ਜ਼ਰੂਰ ਕਰੀਂ, ਆਪਣੀ ਮਾਂ ਪਿਓ ਦਾ ਕੰਮ 'ਚ ਹੱਥ ਵਟਾ ਦਿਆ ਕਰੀਂ ਤੇ ਆਪਣੀ ਘਰਵਾਲੀ ਦੀਆਂ ਚਾਰ ਗੁੱਸੇ 'ਚ ਸੁਣ ਲਿਆ ਕਰੀਂ। ਪੁੱਤ, ਬੁਢਾਪੇ 'ਚ ਜਾ ਕੇ ਇਹ ਸਮਝ ਆਉਂਦੀ ਹੈ ਕਿ ਮਾਂ ਪਿਓ ਕਿੰਨੇ ਜ਼ਰੂਰੀ ਨੇ। ਇਹ ਗੱਲਾਂ ਹਜੇ ਕਰ ਹੀ ਰਹੇ ਸਨ ਕਿ ਸਾਰੇ ਤੇ ਮਰਾਸੀ ਆ ਜਾਂਦਾ ਹੈ ਤੇ ਆਖਦਾ ਹੈ, ਤੁਹਾਨੂੰ ਕਿਸੇ ਗੱਲ ਦਾ ਪਤਾ ਲੱਗਾ ਭਲਾਂ ਦੀ? ਮਰਾਸੀ ਦੀ ਗੱਲ ਸੁਣ ਕੇ ਤਿੰਨੋਂ ਜਣੇ ਖਾਮੋਸ਼ ਹੋ ਜਾਂਦੇ ਨੇ ਤਾਂ ਮਰਾਸੀ ਆਖਦਾ ਹੈ, ਅਮਲੀ ਮਰ ਗਿਆ। ਇਹ ਗੱਲ ਸੁਣ ਕੇ ਤਿੰਨਾਂ ਦੇ ਮੂੰਹਾਂ ਚੋਂ ਨਿਕਲਦਾ ਹੈ, ਹੈਂ ਹੈਂ, ਇਹ ਕਿਵੇਂ ਹੋਇਆ? ਤਾਂ ਮਰਾਸੀ ਆਖਦਾ ਹੈ ਕਿ ਉਹਦੇ ਕੋਲੋਂ ਜ਼ਹਿਰ ਦੀ ਸ਼ੀਸ਼ੀ ਲੱਭੀ ਹੈ, ਹਸਪਤਾਲ ਲੈ ਜਾਣ ਦੀ ਕੋਸ਼ਿਸ਼ ਕੀਤੀ ਪਰ ਉਹ ਰਸਤੇ 'ਚ ਹੀ ਦਮ ਤੋੜ ਗਿਆ। ਮਰਦਾ ਹੋਇਆ ਆਪਣੀ ਤੀਵੀਂ ਨੂੰ ਯਾਦ ਕਰ ਰਿਹਾ ਸੀ, ਇਹੀ ਆਖ ਰਿਹਾ ਸੀ, ਮੈਨੂੰ ਉਹਦੇ ਕੋਲੇ ਲੈ ਚੱਲੋ, ਮੈਨੂੰ ਮਾਫ਼ ਕਰ ਦੇਵੀਂ। ਸਾਰੇ ਜਣੇ ਇਹ ਗੱਲ ਸੁਣ ਕੇ ਮਰਾਸੀ ਦੇ ਨਾਲ ਅਮਲੀ ਦੇ ਘਰ ਵੱਲ ਤੁਰ ਪੈਂਦੇ ਨੇ। ਪਿੰਡ ਵਾਲਿਆਂ ਨੇ ਉਹਦੀ ਲਾਸ਼ ਨੂੰ ਜਮ੍ਹਾਂ ਕਰਵਾ ਦਿੱਤਾ ਤੇ ਉਹਦੀ ਘਰਵਾਲੀ ਤੇ ਪੁੱਤ ਦਾ ਇੰਤਜ਼ਾਰ ਕਰਨਾ ਜ਼ਰੂਰੀ ਸਮਝਿਆ। ਉਹਦੇ ਪੇਕਿਆਂ ਨੂੰ ਸੁਨੇਹਾ ਭੇਜ ਦਿੱਤਾ ਗਿਆ, ਪਰ ਉਹਨਾਂ ਦੇ ਨੇ ਆਉਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਅਗਲੀ ਸਵੇਰ ਜਦ ਹੋਈ ਤਾਂ ਕੋਈ ਵੀ ਨਾ ਆਉਂਦਾ ਦੇਖ ਕੇ ਪਿੰਡ ਵਾਲਿਆਂ ਨੇ ਰਲ ਕੇ ਉਸਦਾ ਸੰਸਕਾਰ ਕਰ ਦਿੱਤਾ। ਹਰ ਇੱਕ ਦੇ ਮੂੰਹ ਤੇ ਆਹੀ ਗੱਲ ਚੜ੍ਹੀ ਹੋਈ ਸੀ, ਬੰਦਾ ਚੰਗਾ ਸੀ ਤੇ ਭੰਗ ਦੇ ਭਾਣੇ ਹੀ ਚਲਾ ਗਿਆ। ਚੰਗਾ ਹੁੰਦਾ ਜੇਕਰ ਉਸਦੀ ਤੀਵੀਂ ਤੇ ਪੁੱਤ ਆ ਜਾਂਦੇ, ਆਖਰੀ ਵਾਰ ਉਸਦਾ ਮੂੰਹ ਦੇਖ ਲੈਂਦੇ।
ਚਰਨ ਕੌਰ ਜਦ ਵਾਪਸ ਆਈ ਤਾਂ ਅਮਲੀ ਦੀ ਗੱਲ ਸੁਣ ਕੇ ਉਸ ਨੂੰ ਯਕੀਨ ਨਾ ਆਵੇ ਕਿ ਐਵੇਂ ਦਾ ਵੀ ਕੁਝ ਹੋ ਸਕਦਾ ਸੀ। ਉਹ ਮਿਹਣੇ ਨਾਲ ਮੋਹਣੇ ਨਾਲ ਗੱਲਾਂ ਕਰਦੀ ਹੈ, ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ ਸਾਡੇ ਪਿੰਡ ਦੀ ਪਿੰਡ ਨੂੰ, ਇੱਕ ਵੀ ਚੱਜ ਦੀ ਖ਼ਬਰ ਨਹੀਂ ਸੁਣਨ ਨੂੰ ਮਿਲੀ, ਬਸ ਮਾੜੀਆਂ ਖ਼ਬਰਾਂ ਹੀ ਕੰਨਾਂ 'ਚ ਪੈਂਦੀਆਂ ਨੇ। ਰੱਬਾ ਮਿਹਰ ਕਰ, ਕਦੇ ਸਾਡੇ ਤੇ ਵੀ ਆਪਣੀ ਨਿਗਾਹ ਸਵੱਲੀ ਕਰ। ਤੇ ਮੈਂ ਸੋਚਦੀ ਸੀ ਕਿ ਜੇਕਰ ਅਮਲੀ ਦਾ ਪਰਿਵਾਰ ਹੁੰਦਾ ਤਾਂ ਕੋਈ ਉਹਨੂੰ ਰੋਂਦਾ, ਉਹਦੇ ਗਏ ਦਾ ਸੋਗ ਮਨਾਉਂਦਾ। ਬਿਨਾਂ ਪਰਿਵਾਰ ਦੇ ਤਾਂ ਜਹਾਨੋਂ ਗਿਆਂ ਲਈ ਕੋਈ ਦੋ ਹੰਝੂ ਵੀ ਨਹੀਂ ਸੁੱਟਦਾ। ਕੀ ਇਹੀ ਹੈ ਜ਼ਿੰਦਗੀ ਜੋ ਕੌੜਾ ਘੁੱਟ ਭਰ ਕੇ ਜਿਉਣ ਲਈ ਮਜਬੂਰ ਕਰਦੀ ਹੈ? ਪਰ ਉਹ ਕੌੜਾ ਘੁੱਟ ਘੁਣ ਵਾਂਗੂ ਸਰੀਰ ਨੂੰ ਅੰਦਰੋਂ ਅੰਦਰੀ ਗਾਲਣਾ ਸ਼ੁਰੂ ਕਰ ਦਿੰਦਾ ਹੈ, ਤਾਂ ਫਿਰ ਜ਼ਹਿਰ ਦਾ ਸਹਾਰਾ ਲੈ ਕੇ ਉਸ ਨੂੰ ਖਤਮ ਕਰਨਾ ਸਭ ਤੋਂ ਸੌਖਾ ਤੇ ਆਸਾਨ ਤਰੀਕਾ ਲੱਗਦਾ ਹੈ। ਇਹ ਸਭ ਸੁਣ ਕੇ ਮੋਹਣਾ ਆਖਦਾ ਹੈ, ਤੂੰ ਬਹੁਤਾ ਨਾ ਸੋਚ, ਰੱਬ ਤੇ ਭਰੋਸਾ ਰੱਖ, ਸਭ ਸਹੀ ਹੋ ਜਾਵੇਗਾ। ਚੱਲ ਇਹ ਦੱਸ, ਪੇਕੇ ਤੇਰੇ ਸਭ ਸੁੱਖ ਸਾਂਦ ਸੀ, ਰਾਜੀ ਖੁਸ਼ੀ ਸੀ ਸਾਰੇ? ਚਰਨ ਕੌਰ ਆਖਦੀ ਹੈ, ਹਾਂ, ਉੱਥੇ ਤਾਂ ਸਾਰੇ ਸੁੱਖ ਸ਼ਾਂਤੀ ਸੀ, ਬਾਬਾ ਸਭਨਾਂ ਦੇ ਘਰ ਖੁਸ਼ੀਆਂ ਲੈ ਕੇ ਆਵੇ। ਦੋਨਾਂ ਦੀ ਗੱਲ ਹਜੇ ਚੱਲਦੀ ਹੀ ਸੀ ਕਿ ਇੰਨੇ ਨੂੰ ਜੀਤੀ ਚਾਹ ਬਣਾ ਕੇ ਲੈ ਆਉਂਦਾ ਹੈ। ਜੀਤੀ ਆਖਦਾ ਹੈ ਕਿ ਮੈਂ ਕੋਈ ਜ਼ਰੂਰੀ ਗੱਲ ਕਰਨੀ ਸੀ ਤੁਹਾਡੇ ਦੋਨਾਂ ਦੇ ਨਾਲ। ਜੀਤੀ ਦਾ ਫੋਨ ਲਗਾਤਾਰ ਵੱਜਦਾ ਰਹਿੰਦਾ ਹੈ, ਪਰ ਮੋਹਣਾ ਪੁੱਛਦਾ ਹੈ ਕਿ ਕੀ ਗੱਲ, ਕਿਸ ਦਾ ਫੋਨ ਹੈ ਜੋ ਤੂੰ ਚੁੱਕ ਹੀ ਨਹੀਂ ਰਿਹਾ? ਤਾਂ ਜੀਤੀ ਆਖਦਾ ਹੈ ਕਿ ਉਹਦੇ ਦੋਸਤ ਦਾ ਵਿਆਹ ਹੈ ਤੇ ਉਸਨੇ ਰਾਤ ਉੱਥੇ ਰਹਿਣ ਲਈ ਜਾਣਾ ਹੈ। ਇਹ ਗੱਲ ਸੁਣ ਕੇ ਮੋਹਣਾ ਆਖਦਾ ਹੈ ਕਿ ਇਸ 'ਚ ਇੰਨੀ ਜ਼ਰੂਰੀ ਗੱਲ ਤਾਂ ਕੋਈ ਲੱਗੀ ਨਹੀਂ ਮੈਨੂੰ, ਗੱਲ ਵਿੱਚ ਕੋਈ ਹੋਰ ਹੈ। ਤਾਂ ਜੀਤੀ ਹੱਸ ਪੈਂਦਾ ਹੈ ਤੇ ਆਖਦਾ ਹੈ, ਬਾਪੂ ਤੂੰ ਨਾ ਕਦੇ ਮੇਰੀ ਗੱਲ ਕਿਸੇ ਗੱਲ ਤੇ ਗੌਰ ਕਰੀਂ। ਜੀਤੀ ਦਾ ਹਾਸਾ ਦੇਖ ਚਰਨ ਕੌਰ ਆਖਦੀ ਹੈ ਕਿ ਪੁੱਤ, ਇਸ 'ਚ ਇੰਨੀ ਖਾਸ ਗੱਲ ਤਾਂ ਕੋਈ ਨਹੀਂ, ਨਾਲੇ ਤੂੰ ਕਦੋਂ ਤੋਂ ਰਾਤ ਰਹਿਣ ਲਈ ਸਾਡੀ ਆਗਿਆ ਲੈਣ ਲੱਗ ਗਿਆ ਹੈ? ਇੰਨੇ ਨੂੰ ਜੀਤੀ ਦਾ ਫੋਨ ਫੇਰ ਦੁਬਾਰਾ ਵੱਜਦਾ ਹੈ ਤੇ ਉਹ ਫੋਨ ਕੰਨ ਨਾਲ ਲਾ ਕੇ ਘਰੋਂ ਬਾਹਰ ਜਾਂਦਾ ਹੈ ਤੇ ਮਗਰੋਂ ਮੋਹਣਾ ਆਖਦਾ ਹੈ, ਇਸ ਦਾ ਖਿਆਲ ਰੱਖੀਂ, ਗੱਲਬਾਤ ਤੇਰੇ ਨਾਲ ਤਾਂ ਖੁੱਲ੍ਹ ਕੇ ਕਰ ਸਕਦਾ ਹੈ, ਦੇਖੀਂ ਕਿਤੇ ਕੋਈ ਨਵਾਂ ਚੰਨ ਨਾ ਚਾੜ੍ਹ ਦੇਵੇ। ਤੁਸੀਂ ਚਿੰਤਾ ਨਾ ਕਰੋ, ਮੈਂ ਆਪੇ ਹੀ ਆਪਣੇ ਹਿਸਾਬ ਨਾਲ ਪੁੱਛ ਲਵਾਂਗੀ। ਮੋਹਣਾ ਅੰਦਰ ਚਲਾ ਜਾਂਦਾ ਹੈ ਤਾਂ ਜੀਤੀ ਆ ਕੇ ਆਪਣੀ ਮਾਂ ਕੋਲ ਬੈਠ ਜਾਂਦਾ ਹੈ ਤੇ ਚਰਨ ਕੌਰ ਪੁੱਛਦੀ ਹੈ, ਪੁੱਤ ਭਲਾਂ ਦੀ ਕੁੜੀ ਕਿੱਥੋਂ ਦੀ ਹੈ? ਤਾਂ ਜੀਤੀ ਆਖਦਾ ਹੈ, ਬੇਬੇ ਕਿਹੜੀ ਕੁੜੀ? ਤਾਂ ਚਰਨ ਕੌਰ ਆਖਦੀ ਹੈ ਕਿ ਉਹੀ ਜਿਸ ਦਾ ਫੋਨ ਆਇਆ ਸੀ। ਤਾਂ ਜੀਤੀ ਹੱਸਦਾ ਹੋਇਆ ਆਖਦਾ ਹੈ ਕਿ ਬੇਬੇ, ਉਹ ਤਾਂ ਮੇਰੇ ਯਾਰ ਦੋਸਤ ਦਾ ਫੋਨ ਸੀ। ਤਾਂ ਚਰਨ ਕੌਰ ਆਖਦੀ ਹੈ, ਪੁੱਤ ਮੈਂ ਵੀ ਤੇਰੀ ਮਾਂ ਹਾਂ, ਸਭ ਜਾਣਦੀ ਹਾਂ, ਦੇਖ, ਇਹ ਉਮਰ ਵੀ ਐਵੇਂ ਦੀ ਹੁੰਦੀ ਹੈ, ਹਾਣ ਨੂੰ ਹਾਣ ਪਿਆਰਾ ਹੁੰਦਾ ਹੈ। ਤਾਂ ਜੀਤੀ ਆਖਦਾ ਹੈ, ਬੇਬੇ, ਏਦਾਂ ਦੀ ਕੋਈ ਗੱਲ ਨਹੀਂ, ਬਸ ਗੱਲ ਇਹ ਸੀ ਕਿ ਬਾਪੂ ਨੂੰ ਦੱਸਣ ਤੋਂ ਡਰ ਲੱਗ ਰਿਹਾ ਸੀ। ਦਰਅਸਲ ਮੇਰਾ ਦੋਸਤ ਨਹੀਂ ਜੋ ਭਿੱਖੀ ਪਿੰਡ ਤੋਂ ਹੈ, ਉਹਨੇ ਘਰੋਂ ਭੱਜ ਕੇ ਵਿਆਹ ਕਰਵਾ ਲਿਆ। ਹੁਣ ਮੈਂ ਉਹਨੂੰ ਲੈਣ ਜਾਣਾ ਹੈ ਤਾਂ ਜੋ ਆਪਣੇ ਘਰ ਉਹ ਆ ਕੇ ਰਹਿ ਸਕੇ। ਮੇਰੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਹੀ ਬਾਪੂ ਬੋਲ ਪਿਆ ਤਾਂ ਉਹਦੀਆਂ ਗੱਲਾਂ ਸੁਣ ਕੇ ਮੇਰਾ ਹਾਸਾ ਨਿਕਲ ਗਿਆ ਵੀ ਜੇਕਰ ਉਹ ਕੁੜੀ ਇਕੱਲੀ ਘਰ ਆ ਜਾਂਦੀ ਤਾਂ ਬਾਪੂ ਨੇ ਡਾਂਗ ਚੁੱਕ ਕੇ ਮੇਰੇ ਦੁਆਲੇ ਹੋ ਜਾਣਾ ਸੀ। ਤੂੰ ਮਾੜਾ ਜਿਹਾ ਮੌਕਾ ਸੰਭਾਲ ਲਈਂ। ਇਹ ਗੱਲ ਜੋ ਜੀਤੀ ਬੜੀ ਹੀ ਆਸਾਨੀ ਨਾਲ ਆਪਣੀ ਮਾਂ ਨੂੰ ਕਹਿ ਰਿਹਾ ਸੀ, ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਜੀਤੀ ਦੇ ਵੱਲ ਦੇਖਦੀ ਰਹੀ ਤੇ ਜੀਤੀ ਨੇ ਮਾਂ ਨੂੰ ਪੁੱਛਿਆ ਵੀ ਕੀ ਗੱਲ ਬੇਬੇ, ਚੁੱਪ ਕਿਉਂ ਹੋ ਗਈ? ਤਾਂ ਚਰਨ ਕੌਰ ਹੈਰਾਨ ਰਹਿ ਜਾਂਦੀ ਹੈ ਤੇ ਆਖਦੀ ਹੈ, ਤੂੰ ਕੁੜੀ ਨੂੰ ਸਮਝਾ ਤੇ ਉਹਨੂੰ ਉਹਦੇ ਘਰ ਛੱਡ ਆ। ਪੁੱਤ, ਮਾਪਿਆਂ ਦੀ ਪੱਤ ਰੋਲ ਕੇ ਕੋਈ ਔਲਾਦ ਸੌਖੀ ਨਹੀਂ ਰਹਿ ਸਕਦੀ। ਜਿੰਨਾ ਉਹ ਦੋਨੋਂ ਜਾਣੇ ਕਸੂਰਵਾਰ ਨੇ, ਓਨਾ ਹੀ ਤੂੰ ਵੀ ਜੋ ਉਹਨਾਂ ਨੂੰ ਪਨਾਹ ਦੇਣ ਲਈ ਸੋਚ ਰਿਹਾ ਹੈ। ਇਹ ਗੱਲ ਸੁਣ ਕੇ ਜੀਤੀ ਆਖਦਾ ਹੈ, ਬੇਬੇ, ਇਹ ਗੱਲਾਂ ਕਰਨ ਦਾ ਸਮਾਂ ਨਹੀਂ ਹੈ। ਤੂੰ ਬਾਪੂ ਨੂੰ ਮਨਾ ਲਵੀਂ ਬਸ ਤੇ ਮੈਂ ਰਾਤ ਨੂੰ ਉਹਨਾਂ ਨੂੰ ਲੈ ਕੇ ਘਰ ਆ ਜਾਵਾਂਗਾ। ਤੂੰ ਫੋਨ ਕੇ ਦੱਸ ਦੇਵੀਂ ਜੇਕਰ ਬਾਪੂ ਮੰਨ ਗਿਆ। ਇੰਨੀ ਗੱਲ ਆਖ ਕੇ ਜੀਤੀ ਚਲਾ ਜਾਂਦਾ ਹੈ ਤੇ ਚਰਨ ਕੌਰ ਆਪਣੀਆਂ ਹੀ ਸੋਚਾਂ ਵਿੱਚ ਗੁਆਚ ਜਾਂਦੀ ਹੈ। ਜੀਤੀ ਦੇ ਚਲੇ ਜਾਣ ਤੋਂ ਬਾਅਦ ਚਰਨ ਕੌਰ ਸੋਚਦੀ ਹੈ, ਭਲਾਂ ਦੀ ਅੱਜ ਕੱਲ੍ਹ ਦਿਆਂ ਧੀਆਂ ਪੁੱਤਾਂ ਦਾ ਕੀ ਇਤਬਾਰ, ਨਾ ਮਾਂ ਪਿਓ ਨੂੰ ਇੰਨਾ ਵੀ ਹੱਕ ਨਹੀਂ ਕਿ ਉਹ ਆਪਣੀ ਔਲਾਦ ਦਾ ਚੰਗਾ ਬੁਰਾ ਸੋਚ ਸਕਣ। ਕੀ ਗੱਲ, ਅੱਜ ਕੱਲ੍ਹ ਦੇ ਬੱਚੇ ਆਪਣੇ ਮਾਂ ਪਿਓ ਤੋਂ ਵੱਧ ਕੇ ਸਿਆਣੇ ਹੋ ਗਏ ਨੇ? ਜੇਕਰ ਇੱਦਾਂ ਦੀ ਗੱਲ ਮੇਰਾ ਜੋਤੀ ਕਰਦਾ ਤਾਂ ਸਿੱਧੀ ਸਾਡੇ ਮੂੰਹ ਤੇ ਚਪੇੜ ਸੀ। ਉਹ ਕੁੜੀ ਨੂੰ ਇੱਕ ਪਲ ਵੀ ਆਪਣੇ ਮਾਂ ਪਿਓ ਦਾ ਖਿਆਲ ਨਹੀਂ ਆਇਆ। ਅੱਗ ਲੱਗੇ ਇਹੋ ਜਿਹੀ ਜਵਾਨੀ ਨੂੰ ਤੇ ਜੋਸ਼ ਨੂੰ, ਜਿਹੜੀਆਂ ਮਾਪਿਆਂ ਦੀ ਪੱਤ ਰੋਲਣ ਤੇ ਪਹਿਲਾਂ ਇੱਕ ਮਿੰਟ ਵੀ ਨਹੀਂ ਸੋਚਦੀਆਂ। ਇਹਨਾਂ ਖਿਆਲਾਂ 'ਚ ਇਹ ਉਲਝੀ ਹੋਈ ਚਰਨ ਕੌਰ ਸੋਚਦੀ ਹੈ ਕਿ ਜੀਤੀ ਦੇ ਪਿਓ ਨੂੰ ਕਿਵੇਂ ਮਨਾਵੇ। ਫਿਰ ਹੌਸਲਾ ਜਿਹਾ ਕਰਕੇ ਜੀਤੀ ਦੇ ਪਿਓ ਨੂੰ ਆਖਦੀ ਹੈ, ਅੱਜ ਕੱਲ੍ਹ ਦੇ ਜਵਾਕਾਂ ਦਾ ਵੀ ਕੀ ਕੁਝ ਨਹੀਂ ਪਤਾ ਲੱਗਦਾ। ਤਾਂ ਮੋਹਣਾ ਅੱਗੋਂ ਆਖਦਾ ਹੈ, ਕੀ ਗੱਲ ਹੋ ਗਈ? ਤਾਂ ਚਰਨ ਕੌਰ ਆਖਦੀ ਹੈ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਗੱਲ ਕਿੱਥੋਂ ਸ਼ੁਰੂ ਕਰਾਂ। ਤਾਂ ਮੋਹਣਾ ਪੁੱਛਦਾ ਹੈ ਕਿ ਜੀਤੀ ਨੇ ਕੁਝ ਗਲਤ ਕੀਤਾ? ਤਾਂ ਚਰਨ ਕੌਰ ਆਖਦੀ ਹੈ, ਕੁਝ ਨਹੀਂ, ਬਸ ਆਪਣੀਆਂ ਹੀ ਸੋਚਾਂ 'ਚ ਉਲਝੀ ਪਈ ਹਾਂ। ਕੁਝ ਨਹੀਂ, ਸੌਂ ਜਾਓ ਤੁਸੀਂ, ਸਵੇਰੇ ਗੱਲ ਕਰਦੇ ਹਾਂ।
ਮੋਹਣਾ ਇਹ ਗੱਲ ਸੁਣ ਕੇ ਆਖਦਾ ਹੈ, ਐਵੇਂ ਨਾ ਬਹੁਤਾ ਸੋਚਿਆ ਕਰ। ਅਗਲੀ ਸਵੇਰ ਜੀਤੀ ਇਕੱਲਾ ਹੀ ਘਰ ਆਉਂਦਾ ਹੈ ਤਾਂ ਚਰਨ ਕੌਰ ਪੁੱਛਦੀ ਹੈ, ਕਿੱਥੇ ਹੈ ਤੇਰਾ ਦੋਸਤ ਤੇ ਉਹ ਕੁੜੀ? ਤਾਂ ਜੀਤੀ ਆਖਦਾ ਹੈ, ਬੇਬੇ, ਉਹ ਤਾਂ ਸਾਡੇ ਜਾਣ ਤੋਂ ਪਹਿਲਾਂ ਹੀ ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਸੀ ਤੇ ਉਹ ਕੁੜੀ ਤੇ ਮੁੰਡੇ ਨੂੰ ਫੜ ਕੇ ਲੈ ਗਏ। ਦੂਜੇ ਦੋਸਤਾਂ ਨੂੰ ਤਾਂ ਕੁਝ ਨਹੀਂ ਕਿਹਾ, ਬਸ ਜਦ ਮੈਂ ਪਹੁੰਚਿਆ ਤਾਂ ਪਤਾ ਲੱਗਾ। ਮੈਂ ਫਿਰ ਸੋਚਿਆ ਕਿ ਘਰ ਹੁਣ ਕਹਿ ਕੇ ਆਇਆ, ਹੁਣ ਸਵੇਰੇ ਹੀ ਜਾਊਂਗਾ। ਬਸ ਇਹੀ ਫਿਕਰ ਹੈ, ਕੁਝ ਕਹਿਣ ਨਾ ਉਹਨਾਂ ਨੂੰ। ਤਾਂ ਚਰਨ ਕੌਰ ਆਖਦੀ ਹੈ, ਪੁੱਤ, ਮਾਂ ਪਿਓ ਕਮਲੇ ਨਹੀਂ ਹੁੰਦੇ, ਉਹ ਵੀ ਆਪਣੀ ਔਲਾਦ ਦਾ ਹਮੇਸ਼ਾ ਭਲਾ ਹੀ ਚਾਹੁੰਦੇ ਨੇ। ਹੁਣ ਕੱਲ੍ਹ ਨੂੰ ਜੇ ਜੇਕਰ ਤੂੰ ਕਿਸੇ ਕੁੜੀ ਨੂੰ ਕੱਢ ਲਿਆਵੇਂ ਤਾਂ ਸੋਚ ਤੇਰੇ ਬਾਪੂ ਤੇ ਕੀ ਬੀਤੇਗੀ। ਕੁਝ ਗੱਲਾਂ ਸਮਾਜ 'ਚ ਰਹਿ ਕੇ ਸਾਨੂੰ ਮੰਨਣੀਆਂ ਪੈਂਦੀਆਂ ਨੇ। ਮਾਂ ਪਿਓ ਔਲਾਦ ਦੇ ਦੁਸ਼ਮਣ ਨਹੀਂ ਹੁੰਦੇ। ਤੂੰ ਵੀ ਮੇਰਾ ਪੁੱਤ ਐ, ਕਦੇ ਵੀ ਕੋਈ ਇਹੋ ਜਿਹੀ ਗਲਤੀ ਨਾ ਕਰੀਂ ਜਿੱਥੇ ਤੇਰੇ ਬਾਪੂ ਨੂੰ ਸਿਰ ਨੀਵਾਂ ਕਰਨਾ ਪਵੇ। ਇਹ ਸਭ ਗੱਲਾਂ ਸੁਣ ਕੇ ਜੀਤੀ ਅੰਦਰ ਚਲਾ ਜਾਂਦਾ ਹੈ ਤਾਂ ਚਰਨ ਕੌਰ ਸੋਚਦੀ ਹੈ, ਹੁਣ ਕੁੜੀ ਤੇ ਮੁੰਡੇ ਦਾ ਕੀ ਬਣੂਗਾ? ਵਾਧੂ ਦੀ ਬਦਨਾਮੀ ਉਹ ਅਲੱਗ ਤੇ ਮਾਂ ਪਿਓ ਤੇ ਭੈਣ ਭਰਾ ਜੋ ਹੱਥੋਂ ਪਾਏ ਗਏ ਉਹ ਅਲੱਗ। ਇਹ ਨਿਆਣੀ ਉਮਰ ਦੀਆਂ ਗਲਤੀਆਂ ਸਿਆਣੀ ਉਮਰੇ ਸਮਝ ਆਉਂਦੀਆਂ ਨੇ। ਇਹਨਾਂ ਸਭ ਗੱਲਾਂ ਦਾ ਚਰਨ ਕੌਰ ਨੂੰ ਆਪਣੇ ਜਵਾਨੀ ਦੇ ਦਿਨ ਯਾਦ ਆ ਜਾਂਦੇ ਨੇ। ਉਹ ਵੀ ਕਿਸੇ ਨੂੰ ਪਿਆਰ ਕਰਦੀ ਸੀ। ਦੋਨੋਂ ਜਣੇ ਆ ਆਪਣੀ ਇੱਕ ਵੱਖਰੀ ਦੁਨੀਆ ਵਸਾਉਣੀ ਚਾਹੁੰਦੇ ਸਨ, ਪਰ ਗੁਆਂਢ ਚੋਂ ਕਿਸੇ ਕੁੜੀ ਨੇ ਮਾਪਿਆਂ ਤੋਂ ਬਾਹਰੀ ਹੋ ਕੇ ਵਿਆਹ ਕਰਵਾ ਲਿਆ ਤੇ ਚਰਨ ਕੌਰ ਦੇ ਪਿਓ ਨੂੰ ਆਪਣੀ ਧੀ ਦਾ ਫਿਕਰ ਸਤਾਉਣ ਲੱਗਾ ਤਾਂ ਉਹਨੇ ਚਰਨ ਕੌਰ ਦੀ ਪੜ੍ਹਾਈ ਵਿੱਚੇ ਬੰਦ ਕਰਵਾ ਕੇ ਉਹਨੂੰ ਘਰ ਦਾ ਰੋਟੀ ਟੁੱਕ ਕਰਨ ਲਈ ਕਿਹਾ। ਫਿਰ ਕੀ ਸੀ, ਕੁਝ ਸਾਲਾਂ ਬਾਅਦ ਚਰਨ ਕੌਰ ਦਾ ਵਿਆਹ ਮੋਹਣੇ ਨਾਲ ਹੋ ਗਿਆ। ਅੱਜ ਇਹ ਜੋ ਹਾਲਤ ਸਾਹਮਣੇ ਆਏ ਨੇ, ਇਹਨਾਂ ਨੇ ਚਰਨ ਕੌਰ ਨੂੰ ਪਿਛਲੀਆਂ ਯਾਦਾਂ ਤਾਜ਼ਾ ਕਰਵਾ ਦਿੱਤੀਆਂ। ਇਹਨਾਂ ਗੱਲਾਂ ਦਾ ਤਾਣਾ ਬਾਣਾ ਬੁਣਦੀ ਨੂੰ ਜੀਤੀ ਅੰਦਰੋਂ ਆਵਾਜ਼ ਦਿੰਦਾ ਹੈ, ਬੇਬੇ, ਰੋਟੀ ਕਦੋਂ ਤੱਕ ਪੱਕੂਗੀ? ਫਿਰ ਚਰਨ ਕੌਰ ਉੱਠਦੀ ਹੈ ਤੇ ਖੁਦ ਨੂੰ ਆਖਦੀ ਹੈ, ਚੱਲ ਮਣਾ, ਰੋਟੀ ਟੁੱਕ ਕਰੀਏ। ਬਾਕੀ ਕਹਾਣੀ ਦਾ ਰਹਿੰਦਾ ਭਾਗ ਕੱਲ੍ਹ ਨੂੰ ਸੁਣਾਵਾਂਗੇ ਜੀ। ਇੱਥੋਂ ਤੱਕ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।